ਫਗਵਾੜਾ ਜਲੰਧਰ ਨੈਸ਼ਨਲ ਹਾਈਵੇ ਦੇ ਨਜ਼ਦੀਕ ਦਰਦਨਾਕ ਹਾਦਸੇ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਲੁਧਿਆਣਾ ਵਾਲੀ ਸਾਈਡ ਤੋਂ ਇੱਕ ਗੱਡੀ ਜੋ ਕਿ ਫਗਵਾੜਾ ਵੱਲ ਆ ਰਹੀ ਸੀ, ਤਾਂ ਅਚਾਨਕ ਹੀ ਛੋਟੇ ਹਾਥੀ ਦੇ ਨਾਲ ਇਸ ਦੀ ਟੱਕਰ ਹੋ ਜਾਂਦੀ ਹੈ, ਜਿਸ ਕਾਰਨ ਕਿ ਇਹ ਹਾਦਸਾ ਵਾਪਰਿਆ ਹੈ। ਦਰਅਸਲ ਇਹ ਹਾਦਸਾ ਇੰਨਾ ਦਰਦਨਾਕ ਸੀ ਕਿ ਗੱਡੀਆਂ ਦੇ ਪਰਖੱਚੇ ਉੱਡ ਗਏ ਨੇ। ਹਾਲਾਂਕਿ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ। ਤਾਂ ਉਧਰ ਹੀ ਛੋਟੇ ਹਾਥੀ ਦੇ ਡਰਾਈਵਰ ਸੁਰਜੀਤ ਸਿੰਘ, ਜਿਸ ਦਾ ਇਹ ਕਹਿਣਾ ਹੈ ਕਿ ਉਹ ਗੁਰਾਇਆਂ ਤੋਂ ਆਪਣੀ ਗੱਡੀ ਦੇ ਵਿੱਚ ਟਰੈਕਟਰਾਂ ਦੇ ਐਕਸਲ ਲੱਦ ਕੇ ਫਗਵਾੜਾ ਆ ਰਿਹਾ ਸੀ, ਤਾਂ ਇੱਥੇ ਇੱਕ ਤੇਜ਼ ਰਫ਼ਤਾਰ ਸਵਿਫਟ ਗੱਡੀ ਵੱਲੋਂ ਉਸ ਨੂੰ ਸਿੱਧੀ ਟੱਕਰ ਮਾਰੀ ਗਈ ਹੈ। ਇਸ ਮੌਕੇ ਰਾਹਗੀਰਾਂ ਦਾ ਵੀ ਕਹਿਣਾ ਹੈ ਕਿ ਗੱਡੀ ਦੀ ਰਫ਼ਤਾਰ ਕਾਫੀ ਜ਼ਿਆਦਾ ਸੀ, ਜਿਸ ਕਾਰਨ ਕਿ ਇਹ ਹਾਦਸਾ ਵਾਪਰਿਆ ਤੇ ਕਾਰ ਚਾਲਕ ਤੇ ਨਸ਼ੇ ਦੀ ਹਾਲਤ ਦੇ ਵਿੱਚ ਹੋਣ ਦੇ ਵੀ ਇਲਜ਼ਾਮ ਲਾਏ ਗਏ ਨੇ। ਇੱਥੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀਆਂ ਗਈਆਂ ਨੇ। ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਦੋਵੇਂ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ। ਗਨੀਮਤ ਰਹੀ ਹੈ ਕਿ ਇੱਥੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਨਾ ਸੋਨੂ ਆ ਭਾਜੀ।
ਸੋਨੂ ਭਾਈ, ਕੀ ਮਾਮਲਾ ਕੀ ਆ?
ਇਹ ਭਾਜੀ ਅਸੀਂ
ਹਾਂਜੀ ਹਾਂਜੀ, ਬੋਲੋ ਭਾਈ।
ਗੱਡੀ ਪਿੱਛੋਂ ਲਿਆ ਕੇ ਮਾਰੀ ਭਾਜੀ ਨੇ, ਓਵਰ ਸਪੀਡ ਮਾ ਗੱਡੀ ਮਾਰੀ ਆ।
ਹਾਂਜੀ।
ਇਹਨੇ ਭਾਜੀ ਨਸ਼ਾ ਪੱਤਾ ਕੀਤਾ ਆ, ਸਾਡਾ ਬੰਦਾ ਮਰਨੋਂ ਬਚਿਆ, ਸਮਾਨ ਸਾਰਾ ਖਿਲ ਰਿਹਾ ਪਿਆ। ਆ ਤੁਸੀਂ ਦੇਖ ਸਕਦੇ ਹੋ, ਉਧਰ ਘੁਮਾ ਕੈਮਰਾ ਘੁਮਾ ਕੇ ਦੇਖੋ, ਆਹ ਦੇਖੋ ਜੀ, ਚੈੱਕ ਕਰੋ ਜੀ ਆਹ ਸਾਰਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਤੇ ਐਕਸੀਡੈਂਟ ਹੋਣ ਦਾ ਕਾਰਨ ਕੀ ਆ ਸੋਨੂ ਭਾਈ? ਹੈਲੋ।
ਆਹ ਪੰਨੀ ਲੈਟਰ ਸਾਰਾ ਕੁਝ ਵਿੱਚ ਹੈ ਜੀ।
ਐਕਸੀਡੈਂਟ ਹੋਣ ਦਾ ਕਾਰਨ ਕੀ ਹੈ ਸਰ?
ਐਕਸੀਡੈਂਟ ਤਾਂ ਇਹਨਾਂ ਨੇ ਪਿੱਛੋਂ ਲਿਆ ਕੇ ਮਾਰੀ, ਬੰਦਾ ਤਾਂ ਸਾਡਾ ਜਾ ਰਿਹਾ ਭਾਜੀ ਨਾਰਮਲ ਸਪੀਡ ਤੇ।
ਕਿਹੜੀ ਗੱਡੀ ਵਿੱਚ ਮਾਰੀ ਇਹਨੇ?
ਆਹ ਛੋਟੇ ਹਾਥੀ ਦੇ ਵਿੱਚ ਦੇਖੋ।
ਤੇ ਕਿੱਥੇ ਇਹ ਐਕਸੀਡੈਂਟ ਹੋਇਆ, ਕਿੱਥੇ ਹੈ?
ਆਹ ਚਾਚੋ ਕੀ ਭਾਜੀ।
ਆਹ ਦੇਖੋ ਪੰਨੀਆਂ ਲੈ।
ਆਹ ਦੇਖੋ।
ਹਾਂਜੀ, ਦੱਸ ਦਿਓ, ਕੋਈ ਗੱਲ ਨਹੀਂ। ਕੀ ਨਾਂ ਕੀ ਆਪਣਾ ਮਾਤੇ? ਕੀ ਨਾਂ ਕੀ ਆਪਣਾ?
ਹੈਂ? ਨਹੀਂ, ਕਾਂਤ ਦੇਵੀ ਹੈ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਕਾਂਤਾ ਦੇਵੀ। ਇੱਥੇ ਰਹਿੰਦੇ ਅਸੀਂ ਤਾਂ।
ਤੇ ਆ ਐਕਸੀਡੈਂਟ ਹੋਇਆ ਕਿ ਕੀ ਮਾਮਲਾ ਕੀ ਹੈ ਇਹ?
ਨਹੀਂ ਭਾਜੀ, ਪਤਾ ਨਹੀਂ ਲੱਗਾ, ਗੱਡੀਆਂ ਹੀ ਵੱਜਦੀਆਂ ਦੇਖੀਆਂ ਮੈਂ ਤਾਂ, ਭੌਂਕਦੀਆਂ ਦੇਖੀਆਂ ਗੱਡੀਆਂ ਉਹਦਾ ਮੈਨੂੰ ਨਹੀਂ ਪਤਾ।
ਤਾਂ ਕਿਹੜੀ ਕਿਹੜੀ ਗੱਡੀਆਂ ਵਿੱਚ ਹੋਇਆ ਐਕਸੀਡੈਂਟ?
ਆ ਦੋਨੇ ਹੀ ਹੋਈਆਂ ਆ।
ਦੋਨੇ?
ਹਾਂ, ਇੱਧਰੋਂ ਆਈਆਂ ਪਿੱਛੋਂ।
ਕਿਹੜੀ ਸਾਈਡ ਤੋਂ ਆ ਰਹੇ? ਲੁਧਿਆਣੇ ਵੱਲੋਂ ਆਈਆਂ ਤੇ ਜਲੰਧਰ ਵੱਲ ਨੂੰ ਜਾ ਰਹੀਆਂ ਸੀ?
ਹਾਂਜੀ ਹਾਂਜੀ, ਇੱਧਰੋਂ ਆਈਆਂ। ਇਹ ਨਹੀਂ ਪਤਾ ਕਿੱਥੋਂ ਜਾਂਦੀਆਂ ਹੁਣ, ਇੱਧਰ ਇੱਥੇ ਹੀ ਆਉਂਦੀਆਂ ਦੇਖਿਆ, ਇੱਧਰ ਦੁਕਾਨ ਨਾਲ ਮੂਹਰੇ ਆ ਅਸੀਂ, ਸਾਡੀ ਦੁਕਾਨ ਹੈ ਨਾ ਇੱਥੇ।
ਇਹ ਕਿਹੜੀ ਜਗ੍ਹਾ ਦੇ ਉੱਪਰ ਹੋਇਆ ਐਕਸੀਡੈਂਟ?
ਇਹ ਰਵਿਦਾਸ ਨਗਰ ਹੈ।
ਹਾਂਜੀ, ਕਿੱਥੇ ਰਹਿੰਦੇ ਆ ਜੀ?
ਰਾਮ ਕਿਸ਼ਨ। ਆਹ ਨਾਲ ਹੀ ਘਰ ਆ, ਰਵਿਦਾਸ ਨਗਰ।
ਕਿਹੜਾ ਮਹੱਲੇ ਰਹਿੰਦੇ ਆ? ਹਾਂ, ਮਾਮਲਾ ਕੀ ਹੈ ਜਿਹੜਾ?
ਉਹ ਮਾਮਲਾ ਕੀ ਆ, ਗੱਡੀ ਆਉਂਦੀ ਸੀ ਸਿੱਧੀ ਜਾਂ ਇਹਦੀ ਸਪੀਡ ਜ਼ਿਆਦਾ ਸੀ ਤੇ ਇਹ ਵਿੱਚ ਲੱਗੀ ਇਹਦੇ ਆ ਕੇ।
ਹਾਂਜੀ।
ਇਹ ਗੱਡੀ ਰੋਂਗ ਸਾਈਡ ਤੋਂ ਆਉਂਦੀ ਪਈ ਸੀ?
ਨਹੀਂ ਨਹੀਂ, ਸਿੱਧੀ ਸੀ ਇੱਥੇ ਹੀ। ਇਹ ਤੋਂ ਪਲਟ ਕੇ ਘੁੰਮ ਕੇ ਫੇਰ ਹੋਈ ਆ, ਪਲਟ ਕੇ ਲੱਗੀ ਇਹ ਹੀ ਆ।
ਅੱਛਾ, ਹਾਂ। ਤੇ ਬੰਦੇ ਕਿੱਦਾਂ, ਠੀਕ ਠਾਕ ਆ ਸਾਰੇ?
ਬੰਦਾ ਸਹੀ ਆ, ਥੋੜਾ ਜਿਹਾ ਉਹਦੇ ਇਨਫੈਕਸ਼ਨ ਜੀ ਹੋਈ ਆ।
ਤੇ ਕਿੰਨੇ ਲੋਕ ਸਵਾਰ ਸੀਗੇ?
ਤੇ ਕਿੰਨੇ ਲੋਕ ਸਵਾਰ ਸੀ ਇਹਦੇ ਵਿੱਚ?
ਇੱਕੋ ਹੀ ਸੀਗਾ ਜੀ, ਇੱਕੋ ਹੀ।
ਤੇ ਕਾਰ ਦੇ ਵਿੱਚ ਕਿੰਨੇ ਸੀ? ਤੇ ਇਹ ਗੱਡੀ 'ਚ?
ਇਹ 'ਚ ਵੀ ਇੱਕੋ ਡਰਾਈਵਰ।
ਇਹਦੇ 'ਚ ਵੀ ਇੱਕੋ ਹੀ ਸੀ?
ਤੁਹਾਨੂੰ ਕੀ ਲੱਗਦਾ ਵੀ ਉਹ ਗੱਡੀ ਦੀ ਓਵਰ ਸਪੀਡ ਹੋਣ ਕਰਕੇ ਹਾਦਸਾ ਹੋਇਆ?
ਹਾਂਜੀ, ਓਵਰ ਸਪੀਡ ਤੇ ਹੋਇਆ।
ਇਹ ਕਿੱਧਰੋਂ ਕਿੱਧਰ ਆ ਰਹੀ ਸੀ?
ਆਪਣੇ ਲੁਧਿਆਣੇ ਵੱਲੋਂ ਹੀ ਆਉਂਦਾ।
ਤੇ ਆ
ਤੇ ਕਿਹੜੀ ਜਗ੍ਹਾ ਹੋਇਆ ਇਹ ਐਕਸੀਡੈਂਟ?
ਆ ਇੱਥੇ ਹੀ ਆ, ਚਾਚੋ ਕੀ ਰਵਿਦਾਸ ਨਗਰ।
ਨਾਂ ਕੀ ਹੈ ਜੀ?
ਨਿਰਦੋਸ਼ ਕੁਮਾਰ।
ਹਾਂਜੀ, ਆਹ ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਕੀ ਜਾਣਕਾਰੀ ਆ?
ਜਾਣਕਾਰੀ, ਗੱਡੀ ਲੁਧਿਆਣੇ ਵੱਲੋਂ ਆ ਰਹੀ, ਦੋਨੇ ਗੱਡੀਆਂ ਲੁਧਿਆਣੇ ਵੱਲੋਂ ਆ ਰਹੀ ਸੀਗੀਆਂ।
ਹਾਂਜੀ।
ਤੇ ਬੈਕ ਸਾਈਡ ਤੇ ਕਾਰ ਲੱਗੀ ਉਹਦੇ ਆ ਕੇ।
ਤੇ ਕਿੱਦਾਂ ਸਵਾਰੀਆਂ ਠੀਕ ਆ ਦੋਨਾਂ ਦੀ?
ਹਾਂਜੀ, ਦੋਨੇ ਸਹੀ ਹੈ ਬਸ।
ਦੋਨਾਂ ਸਵਾਰੀਆਂ ਦੇ ਵਿੱਚ ਕਿੰਨੇ?
ਨਹੀਂ, ਇਕੱਲੇ ਇਕੱਲੇ, ਸਿੰਗਲ ਸਿੰਗਲ ਬੰਦਾ ਸੀਗਾ।
ਸਿੰਗਲ ਸਿੰਗਲ ਬੰਦੇ ਸੀ।
ਹਾਂਜੀ।
ਤੇ ਉਹ ਅੱਗੇ ਆਪਣਾ ਕਾਰ ਵਾਲਾ ਵੀ ਸਿੰਗਲ ਸੀਗਾ ਤੇ ਉਹ ਵੀ?
ਹਾਂ, ਉਹ ਆਟੋ ਵਾਲਾ ਵੀ ਜਿਹੜਾ ਸੀਗਾ ਉਹ ਵੀ ਇਕੱਲਾ ਹੀ ਸੀਗਾ। ਛੋਟਾ ਹਾਥੀ ਆ। ਛੋਟਾ ਹਾਥੀ ਵਾਲਾ।
ਛੋਟੇ ਹਾਥੀ ਵਾਲਾ।
ਹਾਂਜੀ।
ਤੇ ਕੀ ਇਹ ਓਵਰ ਆ ਰਹੀ ਸੀ ਗੱਡੀ?
ਨਾ ਨਾ, ਇਸ ਇੰਨਾ ਨਹੀਂ, ਆਵਾਜ਼ ਜਿਹੜੀ ਆਵਾਜ਼ ਸੁਣੀ, ਆਵਾਜ਼ ਸੁਣ ਕੇ ਇੱਧਰ ਆ ਗਿਆ।
ਇਹ ਕਿਸ ਜਗ੍ਹਾ ਦੇ ਉੱਪਰ ਹੋਇਆ ਐਕਸੀਡੈਂਟ?
ਹਾਂਜੀ, ਚਾਚੋ ਕੀ।
ਹਾਂਜੀ।
ਮਹੱਲਾ ਰਵਿਦਾਸ ਨਗਰ, ਚਾਚੋ ਕੀ।
ਰਣਜੀਤ ਸਿੰਘ ਭਾਜੀ।
ਹਾਂਜੀ ਸਰਜੀਤ ਸਿੰਘ, ਕਿੱਥੇ ਦੇ ਰਹਿਣ ਵਾਲੇ ਆ?
ਮੈਂ ਗੁਰਾਇਆਂ ਦਾ ਭਾਈ, ਪਿੰਡ ਅੱਟਾ ਹੀ ਆਪਣਾ ਹੀ।
ਇਹ ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਇਹ ਸਰ?
ਮੈਂ ਗੁਰਾਇਆਂ ਤੋਂ ਫਗਵਾੜੇ ਨੂੰ ਜਾਂਦਾ ਸੀ, ਉਹ ਗੱਡੀ ਜਿਹਦਾ ਪਿੱਛੋਂ ਲਾ ਕੇ ਮਾਰੀ ਭਾਜੀ, ਬੜੀ ਜ਼ੋਰ ਦੀ ਮਾਰੀ ਆ। ਉਹ ਦੱਸਦੇ ਆ, ਕਹਿੰਦੇ ਪੰਨੀਆਂ ਪੁੰਨੀਆਂ ਗੱਡੀ 'ਚ ਪਈਆਂ ਸੀ, ਸਮਾਨ ਲਾਉਂਦਾ ਸੀ।
ਤੇ ਕਿੱਦਾਂ ਮਤਲਬ ਕਿ ਸਿਹਤ ਪਾਣੀ ਠੀਕ ਹੈ ਤੁਹਾਡੀ ਸਾਰੀ?
ਹਾਂਜੀ, ਠੀਕ ਹੈ ਭਾਜੀ, ਢੂਹੀ ਤੇ ਲੱਗੀ, ਲੱਕ ਤੇ ਲੱਗੀ ਆ ਭਾਜੀ।
ਤੇ ਗੱਡੀ ਕਿਹੜੇ ਵਿੱਚ ਮਤਲਬ ਕਿ ਹਿੱਟ ਕੀਤਾ ਇਹਨੇ?
ਹਾਂਜੀ।
ਕਿਹੜੀ ਗੱਡੀ ਦੇ ਵਿੱਚ ਹਿੱਟ ਕੀਤਾ ਇਹਨੇ?
ਆ ਛੋਟੇ ਹਾਥੀ 'ਚ ਮਾਰਿਆ ਇਹਨੇ ਭਾਜੀ।
ਇਹ ਕਿੱਥੋਂ ਕਿੱਥੇ ਆ ਰਹੇ ਸੀ, ਪਤਾ ਕੁਛ?
ਇਹਦਾ ਨਹੀਂ ਪਤਾ ਕਿ ਇਹ ਇੱਧਰੋਂ ਹੀ ਆਉਂਦਾ ਪਿਆ ਸੀ ਪਿੱਛੋਂ ਹੀ ਭਾਜੀ ਇਹ।
ਤੇ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਗੁਰਾਇਆਂ ਤੋਂ ਫਗਵਾੜੇ ਭਾਜੀ, ਚਾਚੋ ਕੀ ਨਹਿਰ ਤੇ ਭਾਜੀ।
ਤੇ ਕੀ ਮਾਲ ਲੈ ਕੇ ਆ ਰਿਹਾ ਸੀ?
ਮਾਲ ਕੀ ਸੀ ਆਪਣੇ ਕੋਲ?
ਇਹ ਮੈਸੀ ਦਾ ਹੈ, ਐਕਸਲ ਹੈ ਭਾਜੀ।
ਹੈਂ ਜੀ?
ਮੈਸੀ ਟਰੈਕਟਰ ਦਾ ਐਕਸਲ ਹੈ।
ਐਕਸਲ, ਹਾਂਜੀ।
ਹਾਂਜੀ।
ਤੇ ਹੋਇਆ ਕਿੱਦਾਂ ਹਾਦਸਾ ਸਾਰਾ ਇਹ?
ਪਿੱਛੋਂ ਲਾ ਕੇ ਗੱਡੀ ਮਾਰੀ ਭਾਜੀ ਇਹਨੇ।
ਓਵਰ ਸਪੀਡ ਸੀ ਗੱਡੀ ਜ਼ਿਆਦਾ?
ਹਾਂਜੀ, ਓਵਰ ਸਪੀਡ ਸੀ ਭਾਜੀ ਇਹ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।